ਐਮਐਲਏ ਸਾਹਿਬ ਨੂੰ ਸਵਾਲ ਪੁੱਛਿਆ ਜਾਊਗਾ। ਐਮਐਲਏ ਸਾਹਿਬ, ਆਹ ਦੱਸਿਆ ਜਾਵੇ ਕਿ ਇਹ ਰੰਗਲਾ ਪਾਣੀ ਜਿਹੜਾ ਹੈਗਾ, ਡਾਈਂਗ ਵਾਲੇ ਜਿਹੜਾ ਸਿੱਧਾ ਹੀ ਸੱਟ ਰਹੇ ਨੇ, ਬਿਨਾਂ ਸੀਟੀਪੀ ਪਲਾਂਟ ਤੋਂ ਟ੍ਰੀਟਮੈਂਟ ਕੀਤੇ ਬਗੈਰ ਆ ਪਾਣੀ ਸੱਟਿਆ ਜਾ ਰਿਹਾ। ਵੀਡੀਓ ਬਣਾ ਲਈ ਹੈ ਸਰ, ਇਹ ਸਰੇਆਮ ਧੱਜੀਆਂ ਉਡਾ ਰਹੇ ਨੇ, ਰੰਗਲਾ ਪਾਣੀ ਜਿਹੜਾ ਨਾਲੇ ਸੱਟ ਰਹੇ ਨੇ ਸਿੱਧਾ।
ਹਾਂ, ਨਾਲੇ ਜਾ ਰਿਹਾ ਇਹ।
ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਪੂਰੀ ਰੋਡ ਦੇ ਉੱਤੇ ਪੂਰਾ ਰੰਗ ਬਰੰਗਾ ਪਾਣੀ ਜਿਹੜਾ ਫੈਲ ਚੁੱਕਾ, ਆਹੀ ਨਾਲੇ ਜਾਊਗਾ ਤੇ ਨਾਲੇ ਨੂੰ ਸਾਫ਼ ਕਰਾਉਣ ਵਾਸਤੇ ਕਈ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਡਾਈਂਗ ਵਾਲੇ ਉੱਤੇ ਐਕਸ਼ਨ ਲਿੱਤੇ ਜਾਂਦੇ ਨੇ। ਗਾਵਾਂ ਜਿਹੜੀਆਂ ਬਾਹਰ ਨੇ, ਤਸਵੀਰਾਂ ਡਾਈਂਗਾਂ ਨੇ। ਆ
ਹੂੰ।
ਸੀਵਰ ਓਵਰਫਲੋ ਹੋ ਗਿਆ ਤੇ ਰੋਡ ਤੇ ਸਾਰਾ ਪਾਣੀ ਆ ਰਿਹਾ ਸੀਗਾ, ਉਹ ਸਿੱਧਾ ਨਾਲੇ ਜਾ ਰਿਹਾ ਸੀਗਾ।
ਹਾਂ ਹਾਂ ਹਾਂ।
ਹਾਂਜੀ,
ਤੇ ਹੁਣ ਵੀ ਚੱਲ ਰਿਹਾ?
ਹੁਣ ਬੰਦ ਕੀਤਾ ਹੋਇਆ। ਇਹ ਚਲਾਉਂਦੇ ਨੇ 1 ਤੋਂ ਲੈ ਕੇ 4 ਵਜੇ ਤੱਕ ਸਰ। ਮੈਂ ਸਰ ਤੁਹਾਨੂੰ ਵੀਡੀਓ ਵੀ ਭੇਜਦਾ ਵਾਂ, ਲੇਕਿਨ ਸਰ ਕਾਰਵਾਈ ਕੀਤੀ ਜਾਊਗੀ ਇਹਨਾਂ ਤੇ ਜਿਹੜੇ ਆ ਕੰਮ ਕਰ ਰਹੇ ਨੇ।
ਮੈਂ ਕਿਹਾ ਹੁਣੇ ਹੁਣੇ ਕਾਰਵਾਈ ਹੋਊਗੀ ਜੀ।
ਵੀ ਡਾਈਂਗ ਵਾਲੇ ਕਹਿੰਦੇ ਕਿ ਪਾਣੀ ਜਿਹੜਾ ਨਹੀਂ ਅਸੀਂ ਸੱਟਦੇ ਹਾਂ, ਲੇਕਿਨ ਤੁਹਾਨੂੰ ਦਿਖਾ ਰਹੇ ਹਾਂ ਕਿ ਲਾਲ ਰੰਗ ਦਾ ਪਾਣੀ ਜਿਹੜਾ ਹੈਗਾ, ਇਹ ਡਾਈਂਗ ਦਾ ਸਿੱਧਾ ਪਾਣੀ ਰੋਡ ਦੇ ਉੱਤੇ ਆ ਰਿਹਾ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਕਬਾਲ ਤਾਂ ਸੀਚੇਵਾਲ ਸਾਹਿਬ ਲੱਗੇ ਹੋਏ ਨੇ ਕਿ ਨਾਲਾ ਸਾਫ਼ ਕਰਾਇਆ ਜਾਵੇ ਤੇ ਡਾਈਂਗਾਂ ਵਾਲੇ ਜਿਹੜੇ ਨੇ ਉਹ ਹਟਦੇ ਨਹੀਂ ਪਏ। ਗੀਤਾ ਨਗਰ ਗਲੀ ਨੰਬਰ 7 ਦੇ ਬਾਹਰ ਅਸੀਂ ਬਾਹਰ ਮੌਜੂਦ ਹੈਗੇ। ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਹੈ ਕਿ ਇਹ ਡਾਈਂਗ ਵਾਲੇ ਕਹਿੰਦੇ ਕਿ ਪਾਣੀ ਜਿਹੜਾ ਨਹੀਂ ਅਸੀਂ ਸੱਟਦੇ ਹਾਂ, ਲੇਕਿਨ ਤੁਹਾਨੂੰ ਦਿਖਾ ਰਹੇ ਹਾਂ ਕਿ ਲਾਲ ਰੰਗ ਦਾ ਪਾਣੀ ਜਿਹੜਾ ਹੈਗਾ, ਇਹ ਡਾਈਂਗ ਦਾ ਸਿੱਧਾ ਪਾਣੀ ਰੋਡ ਦੇ ਉੱਤੇ ਆ ਰਿਹਾ। ਰੋਡ ਤੋਂ ਸਿੱਧਾ ਨਾਲੇ ਸੀਵਰ ਜਾ ਰਿਹਾ, ਸੀਵਰ ਤੋਂ ਸਿੱਧਾ ਨਾਲੇ ਜਾ ਰਿਹਾ, ਲੇਕਿਨ ਓਵਰਫਲੋ ਹੋਣ ਕਰਕੇ ਨਾਲੇ ਦੇ ਬਾਹਰ ਹੈ। ਇਹ ਕਿਹੜੀ ਡਾਈਂਗ ਵਾਲਾ ਚਲਾ ਰਿਹਾ ਹੈ, ਇਹ ਹੁਣ ਐਮਐਲਏ ਸਾਹਿਬ ਨੂੰ ਸਵਾਲ ਪੁੱਛਿਆ ਜਾਊਗਾ। ਐਮਐਲਏ ਸਾਹਿਬ, ਆਹ ਦੱਸਿਆ ਜਾਵੇ ਕਿ ਇਹ ਰੰਗਲਾ ਪਾਣੀ ਜਿਹੜਾ ਹੈਗਾ, ਡਾਈਂਗ ਵਾਲੇ ਜਿਹੜਾ ਸਿੱਧਾ ਹੀ ਸੱਟ ਰਹੇ ਨੇ, ਬਿਨਾਂ ਸੀਟੀਪੀ ਪਲਾਂਟ ਤੋਂ ਟ੍ਰੀਟਮੈਂਟ ਕੀਤੇ ਬਗੈਰ ਆ ਪਾਣੀ ਸੱਟਿਆ ਜਾ ਰਿਹਾ। ਲਾਲ ਰੰਗ ਦਾ ਪਾਣੀ, ਗੁਲਾਬੀ ਰੰਗ ਦਾ ਪਾਣੀ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਡਾਈਂਗ ਵਾਲੇ ਦੇਖ ਸਕਦੇ ਹੋ ਕਿਸ ਤਰ੍ਹਾਂ ਸਾਡੇ ਪੰਜਾਬ ਨੂੰ ਗੰਦਲਾ ਪੰਜਾਬ ਬਣਾਉਣ ਤੇ ਲੱਗੇ ਹੋਏ ਨੇ। ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਪੂਰੀ ਰੋਡ ਦੇ ਉੱਤੇ ਪੂਰਾ ਰੰਗ ਬਰੰਗਾ ਪਾਣੀ ਜਿਹੜਾ ਫੈਲ ਚੁੱਕਾ, ਆਹੀ ਨਾਲੇ ਜਾਊਗਾ ਤੇ ਨਾਲੇ ਨੂੰ ਸਾਫ਼ ਕਰਾਉਣ ਵਾਸਤੇ ਕਈ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਡਾਈਂਗ ਵਾਲੇ ਉੱਤੇ ਐਕਸ਼ਨ ਲਿੱਤੇ ਜਾਂਦੇ ਨੇ। ਗਾਵਾਂ ਜਿਹੜੀਆਂ ਬਾਹਰ ਨੇ, ਤਸਵੀਰਾਂ ਡਾਈਂਗਾਂ ਨੇ। ਆ
ਹੈਲੋ।
ਹੈਲੋ ਹੈਲੋ ਸਰ, ਸਤਿ ਸ਼੍ਰੀ ਅਕਾਲ।
ਹੈਲੋ, ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਵਿਸ਼ਾਲ ਗੱਲ ਕਰ ਰਿਹਾ ਸਰ। ਸਰ, ਗੀਤਾ ਨਗਰ ਗਲੀ ਨੰਬਰ 7 ਦੇ ਨਾ ਅੰਤ ਇੱਕ ਡਾਈਂਗ ਹੋਏਗੀ, ਕੋਈ ਵੀ ਡਾਈਂਗ ਹੋਊਗੀ, ਲੋਕਾਂ ਨੇ ਬੁਲਾਇਆ ਸੀ।
ਬੋਲੋ ਜੀ। ਹਾਂ।
ਉਹ ਨਾ ਸਿੱਧਾ ਰੰਗਲਾ ਪਾਣੀ ਸਿੱਧਾ ਗਟਰ ਤੋਂ ਸੀਵਰ ਸੱਟ ਰਹੇ ਸੀਗੇ। ਉਹਦੀ ਵਿਜ਼ੂਅਲ ਬਣਾ ਲਿੱਤੇ ਗਏ ਨੇ ਆਪਣੇ ਵੱਲੋਂ, ਵਿਜ਼ੂਅਲ ਅਸੀਂ ਬਣਾ ਲਏ ਨੇ, ਵੀਡੀਓ ਬਣਾ ਲਈ ਹੈ ਸਰ।
ਅੱਛਾ। ਹੈਂ?
ਇਹ ਸਰੇਆਮ ਧੱਜੀਆਂ ਉਡਾ ਰਹੇ ਨੇ, ਰੰਗਲਾ ਪਾਣੀ ਜਿਹੜਾ ਨਾਲੇ ਸੱਟ ਰਹੇ ਨੇ ਸਿੱਧਾ।
ਹਾਂ, ਨਾਲੇ ਜਾ ਰਿਹਾ ਇਹ।
ਹਾਂਜੀ, ਜਿਹੜਾ ਆਪਣਾ ਉਹ ਨਹੀਂ ਹੁੰਦਾ ਸੀਵਰ ਹੁੰਦਾ, ਸੀਵਰ ਓਵਰਫਲੋ ਹੋ ਗਿਆ ਤੇ ਰੋਡ ਤੇ ਸਾਰਾ ਪਾਣੀ ਆ ਰਿਹਾ ਸੀਗਾ, ਉਹ ਸਿੱਧਾ ਨਾਲੇ ਜਾ ਰਿਹਾ ਸੀਗਾ।
ਹੂੰ। ਹਾਂ ਹਾਂ ਹਾਂ।
ਹਾਂਜੀ,
ਤੇ ਹੁਣ ਵੀ ਚੱਲ ਰਿਹਾ?
ਹੁਣ ਬੰਦ ਕੀਤਾ ਹੋਇਆ। ਇਹ ਚਲਾਉਂਦੇ ਨੇ 1 ਤੋਂ ਲੈ ਕੇ 4 ਵਜੇ ਤੱਕ ਸਰ। ਜਿਹਦੇ ਕੱਲ
ਤੁਸੀਂ ਮੈਨੂੰ ਇਹਦਾ ਜਿਹੜੀ ਬਣਾਈ ਹੋਈ ਆ ਉਹ ਭੇਜੋ ਜੀ, ਮੈਂ ਪੋਲਿਊਸ਼ਨ ਬੋਰਡ ਨੂੰ ਭੇਜਦਾ, ਉਹਨੂੰ ਕਹਿਣਾ ਕਰ ਕਾਰਵਾਈ ਇਹਦੇ ਤੇ।
ਮੈਂ ਸਰ ਤੁਹਾਡਾ ਮੈਂ ਚਲਾ ਤੁਹਾਨੂੰ ਵੀਡੀਓ ਵੀ ਭੇਜਦਾ ਵਾਂ, ਲੇਕਿਨ ਸਰ ਕਾਰਵਾਈ ਕੀਤੀ ਜਾਊਗੀ ਇਹਨਾਂ ਦੇ ਜਿਹੜੇ ਆ ਕੰਮ ਕਰ ਰਹੇ ਨੇ?
ਮੈਂ ਕਿਹਾ ਹੁਣੇ ਹੁਣੇ ਕਾਰਵਾਈ ਹੋਊਗੀ ਜੀ।
ਲੇਕਿਨ ਇਹ ਤਸਵੀਰ ਦਿਖਾ ਰਿਹਾ, ਉਹ ਡਾਈਂਗ ਜਿਹੜੀ ਹੈ, ਡਾਈਂਗਾਂ ਜਿਹੜੀਆਂ ਚਲਦੀਆਂ ਪਈਆਂ ਨੇ ਇਸ ਗਲੀ ਦੇ ਵਿੱਚ, ਡਾਈਂਗਾਂ ਨੇ, ਉਹ ਡਾਈਂਗਾਂ ਤੋਂ ਦੰਦਲਾ ਪਾਣੀ ਜਿਹੜਾ ਆ ਰਿਹਾ, ਜੋ ਨਾਲੇ ਜਾ ਰਿਹਾ, ਜੋ ਪੰਜਾਬ ਦਾ ਭਵਿੱਖ ਖਰਾਬ ਕਰ ਰਿਹਾ। ਪੰਜਾਬ ਦਾ ਭਵਿੱਖ ਇਸ ਕਰਕੇ ਖਰਾਬ ਕਰ ਰਿਹਾ ਕਿ ਪਾਣੀ ਜਿਹੜਾ ਸਤਲੁਜ ਦਰਿਆ ਜਾਊਗਾ ਅੱਗੇ, ਕੈਂਸਰ ਤੋਂ ਰਾਜਸਥਾਨ ਹੋ ਗਿਆ, ਕਈ ਪੰਜਾਬ ਦੇ ਐਸੇ ਸੂਬੇ ਵੀ ਹੈ ਜੋ ਕੈਂਸਰ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਹੋਏ ਨੇ। ਲੇਕਿਨ ਇਹ ਤਸਵੀਰ ਦਿਖਾਣੀ ਲਾਜ਼ਮੀ ਹੈ ਕਿ ਇਹ ਦੰਦਲਾ ਪਾਣੀ, ਰੰਗਲਾ ਪਾਣੀ ਜਿਹੜਾ ਹੈਗਾ ਡਾਈਂਗ ਵਾਲਿਆਂ ਵੱਲੋਂ ਛੱਡਿਆ ਜਾ ਰਿਹਾ। ਓਵਰਫਲੋ ਨਾਲਾ ਸੀਵਰ ਦਾ ਓਵਰਫਲੋ ਹੋ ਚੁੱਕਾ ਹੋਇਆ ਵਾ। ਇਹ ਪਾਣੀ ਸਾਰਾ ਜਿਹੜਾ ਇਹ ਸਾਰਾ ਰੋਡ ਦੇ ਉੱਤੇ ਜਾ ਰਿਹਾ। ਰੋਡ ਤੋਂ ਬਾਅਦ ਨਾਲਾ ਜਿਹੜਾ ਸੀਵਰ ਜਿਹੜਾ ਹੈਗਾ ਉਹ ਓਵਰਫਲੋ ਹੋ ਚੁੱਕਿਆ ਤੇ ਇਹ ਰੋਡ ਦੇ ਉੱਤੇ ਪਾਣੀ ਹੈ ਪੂਰਾ ਦਿਖਾਇਆ ਜਾ ਰਿਹਾ, ਜੋ ਇਸ ਸਮੇਂ ਪੂਰਾ ਦਾ ਪੂਰਾ ਨਾਲੇ ਜਾਊਗਾ। ਲੇਕਿਨ ਇੱਕ ਸਵਾਲ ਵੱਡਾ ਖੜਾ ਹੋ ਜਾਂਦਾ, ਕਾਫੀ ਨਾਲੇ ਉੱਤੇ ਨਾਲੇ ਨੂੰ ਸਾਫ਼ ਕਰਨ ਪਿੱਛੇ ਕਾਫੀ ਚੇਅਰਮੈਨ ਦੇ ਅਹੁਦੇ ਵੀ ਸੰਭਾਲ ਕੇ ਬੈਠੇ ਹੋਏ ਨੇ, ਲੇਕਿਨ ਉਸ ਤੋਂ ਬਾਅਦ ਵੀ ਜਿਹੜੀ ਗੱਲ ਕੀਤੀ ਜਾਵੇ ਪੰਜਾਬ ਸ਼ਹਿਰ ਤੇ Ludhiana ਦੀ, ਤੇ ਲੇਕਿਨ Ludhiana ਸ਼ਹਿਰ ਦੇ ਵਿੱਚ ਡਾਈਂਗਾਂ ਵਾਲੇ ਬਾਜ ਨਹੀਂ ਆ ਰਹੇ। ਫਿਰ ਡਾਈਂਗਾਂ ਵਾਲੇ ਕਹਿੰਦੇ ਕੋਈ ਵੀਡੀਓ ਦਿਖਾਈ ਜਾਵੇ। ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ, ਠੀਕ ਹੋ?
ਹਾਂਜੀ, ਬੋਲੋ ਜੀ, ਬੋਲੋ।
ਸਰ, ਮੈਂ ਨਾ ਇਸ ਸਮੇਂ ਨਾ ਗੀਤਾ ਨਗਰ ਗਲੀ ਨੰਬਰ 7 ਦੇ ਬਾਹਰ ਖੜਾ ਸੀਗਾ, ਇੱਕ ਖਬਰ ਕੀਤੀ ਹੈ। ਇਹ ਡਾਈਂਗ ਵਾਲੇ ਇੱਕ ਸੀਵਰ 'ਚ ਪਾਣੀ ਛੱਡ ਰਹੇ ਨੇ, ਸੀਵਰ ਓਵਰਫਲੋ ਹੈ, ਰੰਗ ਬਿਲਕੁਲ ਗੁਲਾਬੀ ਕਲਰ ਦਾ ਹੈਗਾ ਵਾ ਤੇ ਉਹ ਸਿੱਧਾ ਨਾਲੇ ਜਾ ਰਿਹਾ ਪਾਣੀ।
ਮੈਨੂੰ ਫੋਟੋ ਭੇਜੋ ਜੀ, ਮੈਂ ਦੇਖ ਲਵਾਂ।
ਇਹ ਵੀਡੀਓ ਜਾਗਦਾ ਸਬੂਤ ਹੈਗਾ ਜੋ ਗੰਦੇ ਨਾਲੇ 'ਚ ਪਾਣੀ ਜਿਹੜਾ ਜਾ ਰਿਹਾ, ਜੋ ਸੀਵਰ ਭਰਿਆ ਹੋਇਆ ਹੈ, ਡਾਈਂਗਾ ਦਾ ਪਾਣੀ ਹੈ, ਜੋ ਡਾਈਂਗਾ ਲਗਾਤਾਰ ਪਾਣੀ ਛੱਡ ਰਹੀਆਂ ਤੇ ਰੋਡ ਦੇ ਉੱਤੇ ਆ ਰਿਹਾ। ਤੇ ਸੀਟੀਪੀ ਪਲਾਂਟ ਤੇ ਐਮਟੀਪੀ ਪਲਾਂਟ ਕਿੱਥੇ ਨੇ ਇਹਨਾਂ ਦੇ? ਕਿ ਸੀਟੀਪੀ ਪਲਾਂਟ ਲਗਾਇਆ ਜਾਂਦਾ ਕਿ ਪਾਣੀ ਜਿਹੜਾ ਸਾਫ਼ ਕਰਕੇ ਟੀਟ ਕਰਕੇ ਬਾਹਰ ਭੇਜਿਆ ਜਾਵੇ, ਲੇਕਿਨ ਕੋਈ ਵੀ ਟ੍ਰੀਟਮੈਂਟ ਨਹੀਂ ਕੀਤਾ ਗਿਆ, ਕੋਈ ਵੀ ਪਾਣੀ ਜਿਹੜਾ ਸਾਫ਼ ਨਹੀਂ ਬਾਹਰ ਭੇਜਿਆ ਜਾ ਰਿਹਾ। ਇਹ ਪਾਣੀ ਜਾਗਦੀ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਸਮਝੀ ਜਾ ਰਹੀ ਹੈ ਕਿ ਪੰਜਾਬ ਨੂੰ ਪੂਰਾ ਦੰਦਲਾ ਕਰਨ ਪਿੱਛੇ ਡਾਈਂਗਾ ਵਾਲਿਆਂ ਦਾ ਪੂਰਾ ਪੂਰਾ ਹੱਥ ਹੈ। ਇੱਕ ਪਾਸੇ ਤਾਂ ਸਰਕਾਰਾਂ ਦਾਅਵੇ ਜ਼ਰੂਰ ਕਰਦੀਆਂ ਨੇ, ਭਗਵੰਤ ਮਾਨ ਦੀ ਸਰਕਾਰ ਦਾਅਵਾ ਜ਼ਰੂਰ ਕਰਦੀ ਹੈ ਕਿ ਪਾਣੀ ਨੂੰ ਗੰਦਾ ਨਹੀਂ ਹੋਣ ਦਿੱਤਾ ਜਾਊਗਾ, ਲੇਕਿਨ ਪਾਣੀ ਗੰਦਲਾ ਕੀ, ਹੁਣ ਕੈਂਸਰ ਨਾਲ ਹੋਰ ਪ੍ਰਭਾਵਿਤ ਜਿਹੜੇ ਸੂਬੇ Ludhiana ਸੂਬੇ ਪੰਜਾਬ ਦੇ ਜਿਹੜੇ ਸ਼ਹਿਰ ਹੈ ਉਹ ਵੀ ਕੈਂਸਰ ਨਾਲ ਪ੍ਰਭਾਵਿਤ ਹੋਣਗੇ। ਰਾਜਸਥਾਨ ਜਾਂਦੀ ਹੈ ਸਤਲੁਜ ਦਰਿਆ, ਲੇਕਿਨ ਉੱਥੇ ਲੋਕ ਵੀ ਹੁਣ ਹੋਰ ਕੈਂਸਰ ਦੇ ਨਾਲ ਪ੍ਰਭਾਵਿਤ ਹੋਣਗੇ, ਕਿਉਂਕਿ ਨਾਲਾ ਜਿਹੜਾ ਨਾਲੇ 'ਚ ਸਿੱਧਾ ਪਾਣੀ ਦਾ ਪਾਣੀ ਛੱਡਿਆ ਜਾ ਰਿਹਾ। ਹੁਣ ਦੇਖਦੇ ਹਾਂ ਤੇ ਕਾਰਵਾਈ ਐਮਐਲਏ ਸਾਹਿਬ ਕੀ ਕਰਦੇ ਨੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਨਾਲ ਵਿਸ਼ਾਲ ਕਪੂਰ, Ludhiana Live.